ਤਾਂ ਹੁਣ ਤੁਸੀਂ ਆਪਣੇ ਆਧਾਰ ਕਾਰਡ ਦੇ ਉੱਤੇ ਲੋਨ ਲੈ ਸਕਦੇ ਹੋ। ਜੀ ਹਾਂ, ਆਧਾਰ ਕਾਰਡ ਦੇ ਉੱਤੇ 50,000 ਤੱਕ ਦਾ ਲੋਨ ਤੁਸੀਂ ਲੈ ਸਕਦੇ ਹੋ, ਜੇਕਰ ਤੁਸੀਂ ਯੋਗਤਾ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਹੋ। ਆਨਲਾਈਨ ਅਰਜ਼ੀ ਦੇ ਕੇ ਜਾਂ ਫਿਰ ਕਿਸੇ ਬੈਂਕ ਦੇ ਬ੍ਰਾਂਚ ਤੇ ਜਾ ਕੇ ਕੁਝ ਆਸਾਨ ਨਿਯਮਾਂ ਦੀ ਪਾਲਣਾ ਕਰਕੇ ਸਿਰਫ 3 ਮਿੰਟਾਂ ਦੇ ਵਿੱਚ ਲੋਨ ਲਿਆ ਜਾ ਸਕਦਾ ਹੈ। ਕੁਝ ਆਸਾਨ ਨਿਯਮਾਂ ਦੀ ਪਾਲਣਾ ਕਰਕੇ ਸਿਰਫ 30 ਮਿੰਟਾਂ ਦੇ ਵਿੱਚ ਲੋਨ ਲਿਆ ਜਾ ਸਕਦਾ ਹੈ। ਅੱਜਕੱਲ੍ਹ ਲਗਭਗ ਸਾਰੇ ਹੀ ਸਰਕਾਰੀ ਅਤੇ ਗੈਰ ਸਰਕਾਰੀ ਬੈਂਕ ਆਧਾਰ ਕਾਰਡ ਤੇ ਪਰਸਨਲ ਲੋਨ ਦੀ ਇਸ ਸਹੂਲਤ ਨੂੰ ਪ੍ਰਦਾਨ ਕਰਦੇ ਨੇ। ਲੋਨ ਲੈਣ ਦੇ ਲਈ ਤੁਹਾਡੀ ਉਮਰ 21 ਤੋਂ 60 ਸਾਲਾਂ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਆਮਦਨੀ 15,000 ਜਾਂ ਫਿਰ ਇਸ ਤੋਂ ਵੱਧ ਹੋਣੀ ਚਾਹੀਦੀ ਹੈ। ਜ਼ਰੂਰੀ ਦਸਤਾਵੇਜ਼ ਤੁਹਾਡੇ ਕੋਲ ਮੌਜੂਦ ਹੋਣੇ ਚਾਹੀਦੇ ਨੇ ਅਤੇ ਯੋਗਤਾ ਦੀ ਮਾਪਦੰਡਾਂ ਨੂੰ ਪੂਰਾ ਕਰਕੇ ਤੁਸੀਂ ਆਨਲਾਈਨ ਇਸ ਲੋਨ ਦੇ ਲਈ ਅਪਲਾਈ ਕਰ ਸਕਦੇ ਹੋ। ਦੱਸ ਦਈਏ ਕਿ ਆਧਾਰ ਕਾਰਡ ਤੇ ਦਿੱਤੇ ਗਏ ਕਰਜ਼ਿਆਂ ਤੇ ਵਿਆਜ ਦਰ ਹੋਰ ਕਿਸਮ ਦੇ ਨਿੱਜੀ ਕਰਜ਼ਿਆਂ ਵਾਂਗ ਹੀ ਲਾਗੂ ਹੁੰਦੇ ਨੇ ਅਤੇ ਜ਼ਿਆਦਾਤਰ ਬੈਂਕ ਇਸ ਕਰਜ਼ੇ ਤੇ 10.50% ਤੋਂ 14% ਦੇ ਵਿਚਕਾਰ ਵਿਆਜ ਦਰ ਵਸੂਲਦੇ ਨੇ। ਆਧਾਰ ਕਾਰਡ ਤੋਂ ਨਿੱਜੀ ਕਰਜ਼ਾ ਲੈਣ ਦੇ ਲਈ ਤੁਹਾਨੂੰ ਘੱਟੋ-ਘੱਟ ਦਸਤਾਵੇਜ਼ਾਂ ਦੀ ਜ਼ਰੂਰਤ ਪਵੇਗੀ। ਕਿਸੇ ਵੀ ਬੈਂਕ ਜਾਂ ਫਿਰ ਐਪ ਦੇ ਰਾਹੀਂ ਆਧਾਰ ਲੋਨ ਲੈਣ ਦੇ ਵਿੱਚ ਉਹੀ ਦਸਤਾਵੇਜ਼ ਮੰਗੇ ਜਾਂਦੇ ਨੇ। ਆਮ ਤੌਰ ਤੇ ਇਹਨਾਂ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ: ਬਿਨੈਕਾਰ ਦਾ ਆਧਾਰ ਕਾਰਡ ਤੁਹਾਨੂੰ ਜ਼ਰੂਰਤ ਪਵੇਗੀ ਅਤੇ ਇੱਕ passport size photo, PAN card, ਰਿਹਾਇਸ਼ ਦਾ ਸਬੂਤ, 6 ਤੋਂ 12 ਮਹੀਨਿਆਂ ਦੀ ਬੈਂਕ ਸਟੇਟਮੈਂਟ ਅਤੇ ਬੈਂਕ ਖਾਤੇ ਦੀ ਪਾਸਬੁੱਕ ਆਦਿ ਵਰਗੇ ਡਾਕੂਮੈਂਟਸ ਦੇ ਨਾਲ ਤੁਸੀਂ ਇਸ ਲੋਨ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਤੁਹਾਨੂੰ ਆਧਾਰ ਕਾਰਡ ਰਾਹੀਂ ਵੱਧ ਤੋਂ ਵੱਧ 50,000 ਰੁਪਏ ਤੱਕ ਦਾ ਨਿੱਜੀ ਕਰਜ਼ਾ ਦਿੱਤਾ ਜਾ ਸਕਦਾ ਹੈ। Bureau report, Punjabi link. ਤਾਂ ਹੁਣ ਤੁਸੀਂ ਆਪਣੇ ਆਧਾਰ ਕਾਰਡ ਦੇ ਉੱਤੇ ਲੋਨ ਲੈ ਸਕਦੇ ਹੋ। ਜੀ ਹਾਂ, ਆਧਾਰ ਕਾਰਡ ਦੇ ਉੱਤੇ 50,000 ਤੱਕ ਦਾ ਲੋਨ ਤੁਸੀਂ ਲੈ ਸਕਦੇ ਹੋ, ਜੇਕਰ ਤੁਸੀਂ ਯੋਗਤਾ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਹੋ। ਆਨਲਾਈਨ ਅਰਜ਼ੀ ਦੇ ਕੇ ਜਾਂ ਫਿਰ ਕਿਸੇ ਬੈਂਕ ਦੇ ਬ੍ਰਾਂਚ ਤੇ ਜਾ ਕੇ ਕੁਝ ਆਸਾਨ ਨਿਯਮਾਂ ਦੀ ਪਾਲਣਾ ਕਰਕੇ ਸਿਰਫ 3 ਮਿੰਟਾਂ ਦੇ ਵਿੱਚ ਲੋਨ ਲਿਆ ਜਾ ਸਕਦਾ ਹੈ। ਕੁਝ ਆਸਾਨ ਨਿਯਮਾਂ ਦੀ ਪਾਲਣਾ ਕਰਕੇ ਸਿਰਫ 30 ਮਿੰਟਾਂ ਦੇ ਵਿੱਚ ਲੋਨ ਲਿਆ ਜਾ ਸਕਦਾ ਹੈ। ਅੱਜਕੱਲ੍ਹ ਲਗਭਗ ਸਾਰੇ ਹੀ ਸਰਕਾਰੀ ਅਤੇ ਗੈਰ ਸਰਕਾਰੀ ਬੈਂਕ ਆਧਾਰ ਕਾਰਡ ਤੇ ਪਰਸਨਲ ਲੋਨ ਦੀ ਇਸ ਸਹੂਲਤ ਨੂੰ ਪ੍ਰਦਾਨ ਕਰਦੇ ਨੇ। ਲੋਨ ਲੈਣ ਦੇ ਲਈ ਤੁਹਾਡੀ ਉਮਰ 21 ਤੋਂ 60 ਸਾਲਾਂ ਦੇ ਵਿਚਕਾਰ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਆਮਦਨੀ 15,000 ਜਾਂ ਫਿਰ ਇਸ ਤੋਂ ਵੱਧ ਹੋਣੀ ਚਾਹੀਦੀ ਹੈ। ਜ਼ਰੂਰੀ ਦਸਤਾਵੇਜ਼ ਤੁਹਾਡੇ ਕੋਲ ਮੌਜੂਦ ਹੋਣੇ ਚਾਹੀਦੇ ਨੇ ਅਤੇ ਯੋਗਤਾ ਦੀ ਮਾਪਦੰਡਾਂ ਨੂੰ ਪੂਰਾ ਕਰਕੇ ਤੁਸੀਂ ਆਨਲਾਈਨ ਇਸ ਲੋਨ ਦੇ ਲਈ ਅਪਲਾਈ ਕਰ ਸਕਦੇ ਹੋ। ਦੱਸ ਦਈਏ ਕਿ ਆਧਾਰ ਕਾਰਡ ਤੇ ਦਿੱਤੇ ਗਏ ਕਰਜ਼ਿਆਂ ਤੇ ਵਿਆਜ ਦਰ ਹੋਰ ਕਿਸਮ ਦੇ ਨਿੱਜੀ ਕਰਜ਼ਿਆਂ ਵਾਂਗ ਹੀ ਲਾਗੂ ਹੁੰਦੇ ਨੇ ਅਤੇ ਜ਼ਿਆਦਾਤਰ ਬੈਂਕ ਇਸ ਕਰਜ਼ੇ ਤੇ 10.50% ਤੋਂ 14% ਦੇ ਵਿਚਕਾਰ ਵਿਆਜ ਦਰ ਵਸੂਲਦੇ ਨੇ। ਆਧਾਰ ਕਾਰਡ ਤੋਂ ਨਿੱਜੀ ਕਰਜ਼ਾ ਲੈਣ ਦੇ ਲਈ ਤੁਹਾਨੂੰ ਘੱਟੋ-ਘੱਟ ਦਸਤਾਵੇਜ਼ਾਂ ਦੀ ਜ਼ਰੂਰਤ ਪਵੇਗੀ। ਕਿਸੇ ਵੀ ਬੈਂਕ ਜਾਂ ਫਿਰ ਐਪ ਦੇ ਰਾਹੀਂ ਆਧਾਰ ਲੋਨ ਲੈਣ ਦੇ ਵਿੱਚ ਉਹੀ ਦਸਤਾਵੇਜ਼ ਮੰਗੇ ਜਾਂਦੇ ਨੇ। ਆਮ ਤੌਰ ਤੇ ਇਹਨਾਂ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ: ਬਿਨੈਕਾਰ ਦਾ ਆਧਾਰ ਕਾਰਡ ਤੁਹਾਨੂੰ ਜ਼ਰੂਰਤ ਪਵੇਗੀ ਅਤੇ ਇੱਕ passport size photo, PAN card, ਰਿਹਾਇਸ਼ ਦਾ ਸਬੂਤ, 6 ਤੋਂ 12 ਮਹੀਨਿਆਂ ਦੀ ਬੈਂਕ ਸਟੇਟਮੈਂਟ ਅਤੇ ਬੈਂਕ ਖਾਤੇ ਦੀ ਪਾਸਬੁੱਕ ਆਦਿ ਵਰਗੇ ਡਾਕੂਮੈਂਟਸ ਦੇ ਨਾਲ ਤੁਸੀਂ ਇਸ ਲੋਨ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਤੁਹਾਨੂੰ ਆਧਾਰ ਕਾਰਡ ਰਾਹੀਂ ਵੱਧ ਤੋਂ ਵੱਧ 50,000 ਰੁਪਏ ਤੱਕ ਦਾ ਨਿੱਜੀ ਕਰਜ਼ਾ ਦਿੱਤਾ ਜਾ ਸਕਦਾ ਹੈ। Bureau report, Punjabi link.